ਇਸ ਨਾਲ ਹੀ ਗੱਲ ਕਰਦੇ ਹਾਂ, ਪਠਾਨਕੋਟ ਦੇ ਨਾਲ ਲੱਗਦੇ ਪਹਾੜੀ ਇਲਾਕੇ ਦੇ ਵਿੱਚ ਲੈਂਡਸਲਾਈਡਿੰਗ ਹੋਈ ਹੈ। ਪਠਾਨਕੋਟ ਡਲਹੌਜ਼ੀ ਚੰਬਾ ਨੈਸ਼ਨਲ ਹਾਈਵੇ ਤੇ ਟਿੱਕਾਂ ਟਿੱਕੀਆਂ ਨੇ। Landslide ਕਾਰਨ ਸੜਕ ਧੱਸੀ ਹੈ, ਟਰੱਕ ਦੱਸਦੇ ਕਿ ਲਪੇਟ ਦੇ ਵਿੱਚ ਆਇਆ। ਹਾਲਾਂਕਿ ਸੋ ਡਰਾਈਵਰ ਦੀ ਮਸਾਂ ਹੀ ਜਾਨ ਬਚੀ ਹੈ। ਦੋਵੇਂ ਪਾਸਿਓਂ ਵਾਹਨਾਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਵੀ ਵੇਖਣ ਨੂੰ ਮਿਲ ਰਹੀਆਂ ਨੇ। ਸੋ ਪਠਾਨਕੋਟ ਡਲਹੌਜ਼ੀ ਨੈਸ਼ਨਲ ਹਾਈਵੇ ਦਾ ਸੰਪਰਕ ਵੀ ਟੁੱਟਿਆ ਹੋਇਆ ਹੈ। ਸੋ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਸੋ ਫਿਲਹਾਲ ਸੜਕ ਜੋ ਕਿ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਸੋ Landslide ਕਾਰਨ ਸੜਕ ਧਸ ਚੁੱਕੀ ਹੈ, ਟਰੱਕ ਇਸ ਦੇ ਲਪੇਟ ਦੇ ਵਿੱਚ ਆਇਆ। ਹਾਲਾਂਕਿ ਡਰਾਈਵਰ ਦੀ ਮਸਾਂ ਇਸ ਦੌਰਾਨ ਜਾਨ ਬਚ ਚੁੱਕੀ ਹੈ। ਸੋ ਦੋਵੇਂ ਪਾਸੇ ਹੁਣ ਵਾਹਨਾਂ ਦੀ ਲੰਮੀਆਂ ਲਾਈਨਾਂ ਵੇਖਣ ਨੂੰ ਮਿਲ ਰਹੀਆਂ ਨੇ, ਕਤਾਰਾਂ ਇੱਥੇ ਲੱਗੀਆਂ ਹੋਈਆਂ ਨੇ, ਜਿਸ ਕਦਰ ਇਹ ਸੰਪਰਕ ਇਹ ਟੁੱਟ ਚੁੱਕਿਆ ਹੈ। ਸੋ ਪਠਾਨਕੋਟ ਡਲਹੌਜ਼ੀ ਨੈਸ਼ਨਲ ਹਾਈਵੇ ਦਾ ਸੰਪਰਕ ਟੁੱਟ ਚੁੱਕਿਆ ਹੈ ਲੈਂਡਸਲਾਈਡਿੰਗ ਕਾਰਨ। ਸੋ ਫਿਲਹਾਲ ਲਗਾਤਾਰ ਲੈਂਡਸਲਾਈਡਿੰਗ ਦੀਆਂ ਖਬਰਾਂ, ਘਟਨਾਵਾਂ ਵੇਖਣ ਨੂੰ ਮਿਲ ਰਹੀਆਂ ਨੇ, ਜਿਸ ਕਦਰ ਮੀਂਹ ਪੈ ਰਿਹਾ ਹੈ ਹਿਮਾਚਲ ਦੇ ਵਿੱਚ। ਸੋ ਸਿੱਧਾ ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਮੁਕੇਸ਼ ਸੈਣੀ ਸਾਡੇ ਨਾਲ ਜੁੜ ਚੁੱਕੇ ਨੇ। ਆ ਮੁਕੇਸ਼, ਹੁਣ ਜਿਸ ਕਦਰ ਲਗਾਤਾਰ ਬਰਸਾਤਾਂ ਹੋ ਰਹੀਆਂ ਨੇ, ਲੈਂਡਸਲਾਈਡਿੰਗ ਦੀਆਂ ਖਬਰਾਂ, ਘਟਨਾਵਾਂ ਵੇਖਣ ਨੂੰ ਮਿਲ ਰਹੀਆਂ ਨੇ ਆਏ ਦਿਨ। ਫਿਲਹਾਲ ਪਠਾਨਕੋਟ ਡਲਹੌਜ਼ੀ ਚੰਬਾ ਨੈਸ਼ਨਲ ਹਾਈਵੇ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਕੀ ਕੁਝ ਜਾਣਕਾਰੀ ਅਹਿਮ?
ਜੀ ਬਿਲਕੁਲ, ਜਿਸ ਤਰ੍ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਬਰਸਾਤ ਪਹਾੜੀ ਇਲਾਕੇ ਦੇ ਵਿੱਚ ਤਬਾਹੀ ਮਚਾ ਰਹੀ ਹੈ, ਉਸੇ ਤਰ੍ਹਾਂ ਹੀ ਜਿਹੜਾ ਹੈ ਹੁਣ ਮੈਦਾਨੀ ਇਲਾਕੇ ਦੇ ਵਿੱਚ ਵੀ ਇਸ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ। ਜੇ ਗੱਲ ਕਰੀਏ ਜ਼ਿਲ੍ਹਾ ਪਠਾਨਕੋਟ ਦੀ, ਤਾਂ ਪਠਾਨਕੋਟ ਦੇ ਜਿਹੜਾ ਪਹਾੜੀ ਇਲਾਕਾ ਹੈ, ਜ਼ਿਲ੍ਹਾ ਪਠਾਨਕੋਟ ਦੇ ਨਾਲ ਲੱਗਦਾ ਧਾਰ ਬਲਾਕ ਦਾ ਜਿਹੜਾ ਪਹਾੜੀ ਇਲਾਕਾ ਹੈ, ਉਹ ਪਠਾਨਕੋਟ ਡਲਹੌਜ਼ੀ ਜਿਹੜਾ ਨੈਸ਼ਨਲ ਹਾਈਵੇ ਹੈ, ਉੱਥੇ ਲੈਂਡਸਲਾਈਡਿੰਗ ਹੋਈ ਹੈ। ਦਨੇਰਾ ਜੋ ਕਿ ਪੰਜਾਬ ਦਾ ਆਖਰੀ ਪਿੰਡ ਹੈ, ਉੱਥੇ ਜਿਹੜਾ ਲੈਂਡਸਲਾਈਡਿੰਗ ਹੋਈ ਹੈ, ਜਿਸ ਦੇ ਨਾਲ ਜਿਹੜੀ ਹੈ ਜ਼ਮੀਨ ਧੱਸ ਗਈ ਹੈ, ਸੜਕ ਜਿਹੜੀ ਹੈ ਬਿਲਕੁਲ ਜਿਹੜੀ ਹੈ ਧਵਸਤ ਜਿਹਨੂੰ ਕਹਿੰਦੇ ਆ ਉਹ ਹੋ ਗਈ ਹੈ ਔਰ ਦੋਨੇ ਪਾਸੇ ਦਾ ਜਿਹੜਾ ਰਸਤਾ ਹੈ ਉਹ ਬੰਦ ਹੋ ਗਿਆ। ਇੱਕਮਾਤਰ ਰਸਤਾ ਜਿਹੜਾ ਹੈ ਉਹ ਪਠਾਨਕੋਟ ਡਲਹੌਜ਼ੀ ਚੰਬਾ ਜਿਹੜਾ ਇਸ ਰੋਡ ਨੂੰ ਜੋੜਦਾ ਹੈ, ਜਿਸ ਦੇ ਚੱਲਦੇ ਲੈਂਡਸਲਾਈਡਿੰਗ ਹੋਣ ਦੇ ਚੱਲਦੇ ਇਸ ਰਸਤੇ ਨੂੰ ਜਿਹੜਾ ਹੈ ਫਿਲਹਾਲ ਹੁਣ ਦੀ ਘੜੀ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਲਗਾਤਾਰ ਜਿਹੜੀ ਹੈ ਉਹ ਬਾਰਿਸ਼ ਹੋ ਰਹੀ ਹੈ ਔਰ ਇਸ ਬਾਰਿਸ਼ ਦਾ ਅਸਰ ਜਿੱਥੇ ਪਠਾਨਕੋਟ ਡਲਹੌਜ਼ੀ ਨੈਸ਼ਨਲ ਹਾਈਵੇ ਤੇ ਦੇਖਣ ਨੂੰ ਮਿਲਿਆ, ਉੱਥੇ ਹੀ ਪਠਾਨਕੋਟ ਜ਼ਿਲ੍ਹੇ ਦੇ ਵੱਖ-ਵੱਖ ਜਗ੍ਹਾ ਤੇ ਵੀ ਜਿਹੜਾ ਹੈ ਬਰਸਾਤ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ। ਜੇ ਗੱਲ ਕਰੀਏ ਬਮਿਆਲ ਸੈਕਟਰ ਜਿਹੜਾ ਹੈ ਕਿ ਭਾਰਤ ਪਾਕ ਸੀਮਾ ਦੇ ਨਾਲ ਲੱਗਦਾ ਇਲਾਕਾ ਹੈ, ਉੱਥੇ ਵੀ ਜਿਹੜਾ ਹੈ ਬਰਸਾਤ ਦਾ ਅਸਰ ਵੇਖਣ ਨੂੰ ਮਿਲਿਆ। ਜਲਾਲੀਆ ਦਰਿਆ ਜਿਹੜਾ ਹੈ ਉਹ ਪੂਰਾ ਉਫਾਨ ਤੇ ਹੈ, ਜਿਸ ਦੇ ਚੱਲਦੇ ਜਿਹੜਾ ਹੈ ਉਹ ਉੱਥੇ ਨਾਲ ਲੱਗਦੀਆਂ ਫਸਲਾਂ ਤੇ ਤਬਾਹ ਹੋਈਆਂ ਹੀ ਹੈ, ਨਾਲ ਲੋਕਾਂ ਦੇ ਘਰਾਂ ਦੇ ਵਿੱਚ ਵੀ ਜਿਹੜਾ ਹੈ ਪਾਣੀ ਵੜ ਗਿਆ। ਕਾਫੀ ਇਲਾਕਾ ਜਿਹੜਾ ਆ ਪਾਣੀ ਦੇ ਨਾਲ ਜਲ ਮਗਨ ਹੋ ਗਿਆ। ਸ਼ਹਿਰ ਦੀ ਗੱਲ ਕਰੀਏ ਜ਼ਿਲ੍ਹਾ ਪਠਾਨਕੋਟ ਦੀ, ਤਾਂ ਸਵੇਰ ਤੋਂ ਹੀ ਤਸਵੀਰਾਂ ਸਾਹਮਣੇ ਆ ਰਹੀਆਂ ਸਨ ਕਿ ਪੂਰਾ ਸ਼ਹਿਰ ਜਿਹੜਾ ਆ ਉਹ ਪਾਣੀ ਦੇ ਵਿੱਚ ਡੁੱਬਿਆ ਹੋਇਆ। ਇੱਥੋਂ ਤੱਕ ਕਿ ਸਰਕਾਰੀ ਹਸਪੀਟਲ ਦੇ ਅੰਦਰ ਵੀ ਜਿਹੜਾ ਆ ਰਸਤਾ ਆ ਉੱਥੇ ਪਾਣੀ ਵੜ ਗਿਆ, ਜਿਸ ਦੇ ਚੱਲਦੇ ਲੋਕਾਂ ਦਾ ਆਣਾ ਜਾਣਾ ਤੇ ਮੁਹਾਲ ਹੋਇਆ ਹੀ ਹੈ। ਨਾਲ ਹੀ ਨਾਲ ਹੁਣ ਇਸ ਦਾ ਅਸਰ ਨੈਸ਼ਨਲ ਹਾਈਵੇ ਤੇ ਵੀ ਵੇਖਣ ਨੂੰ ਮਿਲ ਰਿਹਾ, ਜਿਸ ਦੇ ਚੱਲਦੇ ਹੀ ਜਿਹੜਾ ਪਠਾਨਕੋਟ ਡਲਹੌਜ਼ੀ ਨੈਸ਼ਨਲ ਹਾਈਵੇ ਜਿਹੜਾ ਹੁਣ ਬੰਦ ਕਰ ਦਿੱਤਾ ਗਿਆ ਹੈ। ਜੀ
ਆ ਬਿਲਕੁਲ ਮੁਕੇਸ਼, ਜਿਸ ਕਦਰ ਤਸਵੀਰਾਂ ਸਾਹਮਣੇ ਆਈਆਂ ਨੇ, ਵੇਖਿਆ ਜਾ ਸਕਦਾ ਲੰਮੀਆਂ ਲਾਈਨਾਂ ਹੁਣ ਵੇਖਣ ਨੂੰ ਮਿਲ ਰਹੀਆਂ ਨੇ, ਸੰਪਰਕ ਟੁੱਟ ਚੁੱਕਿਆ ਲੈਂਡਸਲਾਈਡਿੰਗ ਦੇ ਕਰਕੇ। ਸੋ ਪਹਾੜੀ ਇਲਾਕਿਆਂ ਦੇ ਵਿੱਚ ਜਿਸ ਕਦਰ ਬਰਸਾਤਾਂ ਪੈ ਰਹੀਆਂ ਨੇ, ਸੋ ਇਹਦਾ ਸਿੱਧਾ ਅਸਰ ਜੋ ਮੈਦਾਨੀ ਇਲਾਕਿਆਂ ਦੇ ਵਿੱਚ ਵੇਖਣ ਨੂੰ ਮਿਲ ਸਕਦਾ। ਹਾਲਾਂਕਿ ਇਸ ਦੌਰਾਨ ਕੀ ਕੁਝ ਫਿਲਹਾਲ ਕਾਰਵਾਈ ਜੋ ਕੀਤੀ ਜਾ ਸਕਦੀ ਹੈ ਅੱਗੇ?
ਜੇ ਗੱਲ ਕਰੀਏ ਕਾਰਵਾਈ ਦੀ, ਕਿਉਂਕਿ ਪਠਾਨਕੋਟ ਡਲਹੌਜ਼ੀ ਨੈਸ਼ਨਲ ਹਾਈਵੇ ਦੀ ਗੱਲ ਕਰੀਏ ਤਾਂ ਇੱਕਮਾਤਰ ਰਸਤਾ ਹੈ ਜਿਹੜਾ ਕਿ ਪੰਜਾਬ ਤੇ ਹਿਮਾਚਲ ਦਾ ਸੰਪਰਕ ਰੋਡ ਹੈ, ਨੈਸ਼ਨਲ ਹਾਈਵੇ ਹੈ। ਤਾਂ ਇਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਜਿਹੜਾ ਹੈ ਕਾਫੀ ਇੰਤਜ਼ਾਮ ਤਾਂ ਕੀਤੇ ਗਏ ਸਨ, ਪਰ ਹੁਣ ਹੋਈ ਲੈਂਡ ਸਲਾਈਡਿੰਗ ਤੋਂ ਬਾਅਦ ਲੱਗਦਾ ਹੈ ਕਿ ਇਸ ਨੂੰ ਦੁਬਾਰਾ ਸ਼ੁਰੂ ਕਰਨ ਦੇ ਲਈ ਕੁਝ ਸਮਾਂ ਜ਼ਰੂਰ ਲੱਗੇਗਾ, ਕਿਉਂਕਿ ਜਿੱਥੇ ਸੜਕ, ਜਿਸ ਪਹਾੜੀ ਦੇ ਉੱਪਰ ਸੜਕ ਬਣੀ ਹੋਈ ਹੈ, ਉਹ ਪਹਾੜੀ ਵੀ ਜਿਹੜੀ ਹੈ ਉਹ ਬਹਿ ਗਈ ਹੈ ਉੱਥੋਂ। ਉਸ ਦੇ ਚੱਲਦੇ ਜਿਹੜੇ ਲੈਂਡ ਸਲਾਈਡਿੰਗ ਹੋਣ ਤੋਂ ਬਾਅਦ ਉਹ ਰਸਤਾ ਜਿਹੜਾ ਹੈ ਉਹ ਬਹਿ ਗਿਆ। ਇੱਕ ਗੱਲ ਹੋਰ ਜਿਹੜੀ ਸਭ ਤੋਂ ਅਹਿਮ, ਇਸ ਰੋਡ ਦੇ ਉੱਪਰ ਜਦੋਂ ਲੈਂਡ ਸਲਾਈਡਿੰਗ ਹੋਈ, ਇੱਕ ਟਰੱਕ ਵੀ ਉੱਥੇ ਜਿਹੜਾ ਆ ਰਿਹਾ ਸੀਗਾ। ਫਿਲਹਾਲ ਜਿਹੜਾ ਆ ਉਸ ਡਰਾਈਵਰ ਨੇ ਆਪਣੀ ਜਾਨ ਬੜੀ ਮੁਸ਼ਕਿਲ ਨਾਲ ਬਚਾਈ, ਕਿਉਂਕਿ ਜਿਸ ਜਗ੍ਹਾ ਤੇ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਟਰੱਕ ਇੱਕ ਪਹਾੜੀ ਦੇ ਨਾਲ ਲੱਗਾ ਹੋਇਆ ਹੈ, ਮਤਲਬ ਉਹਦੇ ਨਾਲ ਟਕਰਾ ਗਿਆ ਹੋਇਆ। ਦੂਜੇ ਪਾਸੇ ਸੜਕ ਜਿਹੜੀ ਹੈ ਉਹ ਬਿਲਕੁਲ ਦੂਸਰੇ।
ਬਿਲਕੁਲ ਬਿਲਕੁਲ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਮੁਕੇਸ਼, ਕਿਸ ਕਦਰ ਇਹ ਜੋ ਕਿ ਹਾਦਸਾ, ਵੱਡਾ ਹਾਦਸਾ ਵਾਪਰਨ ਤੋਂ ਫਿਲਹਾਲ ਬਚ ਗਿਆ ਹੈ। ਸੋ ਲੈਂਡਸਲਾਈਡਿੰਗ ਦੀ ਇਹ ਤਸਵੀਰਾਂ ਜੋ ਸਾਹਮਣੇ ਆਈਆਂ ਨੇ। ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ।
ਅਸੀਂ ਆਏ ਸੁੱਤੇ ਦੇ ਤਾਂ ਪਾਣੀ ਆਈ ਆ। ਦੇਖੋ, ਜਿਹੜੇ ਡੰਗਰਾਂ ਦਾ ਚਾਰਾ ਖਰਾਬ ਹੋਈ ਆ, ਬਰਬਾਦੀ ਮਾਲ ਬੱਸੇ ਦੀ, ਘਰਾਂ 'ਚ ਪਾਣੀ ਫਿਰਾ ਦਾ। ਦਸ ਦਸ ਘਰ ਨੇ ਤੇ ਬਾਰਾਂ ਗੱਡੀਆਂ ਆਉਂਦੀਆਂ ਨੇ ਵੋਟੇਂ ਵਾਰੀ। ਹੁਣ ਸਵੇਰ ਦਾ ਚਾਰ ਵਜੇ ਦਾ ਪਾਣੀ ਆਇਆ, ਕੋਈ ਨਹੀਂ ਸਾਡੀ ਖਬਰਦਾਰੀ ਲੈਣ ਆਇਆ ਇੱਧਰ।
ਹਾਂ,
ਸਮਾਨ ਕਿੰਨਾ ਕੁ ਨੁਕਸਾਨ ਹੋਇਆ?
ਸਮਾਨ ਬਥੇਰਾ ਨੁਕਸਾਨ ਹੋਈ ਆ, ਅੰਦਰ ਪਾਣੀ ਬੜੀਏ, ਟੋਕੇ ਖਰਾਬ ਹੋਈ ਗਏ, ਮੋਟਰਾਂ ਖਰਾਬ ਹੋਈ ਗਈਆਂ ਜਿਹੜੀਆਂ ਲਾਈਆਂ ਘਰੇ ਵਾਸਤੇ,
ਅੰਦਰਾਂ ਪਾਣੀ ਜਿਹੜਾ। ਹਾਂ
ਰਾਸ਼ਨ ਪਾਣੀ ਪੈਦਾ ਅੰਦਰ।
ਰਾਸ਼ਨ ਪਾਣੀ ਅੰਦਰ ਗਿੱਲਾ ਹੋਈ ਆ, ਜੋ ਵੀ ਹੈ।
ਹਾਂ, ਅੰਦਰ ਉਹ ਗਿੱਲਾ ਹੀ ਆ ਸਾਰਾ ਪਾਣੀ ਘਰ।
ਬੱਚੇ ਮੁਸ਼ਕਲ ਹੋਆ ਦੀ, ਕੋਈ ਰੋਟੀਆਂ ਨਹੀਂ ਪੱਕਾ ਦੀਆਂ, ਗੱਲ ਨਹੀਂ ਬਾਤ ਨਹੀਂ ਕੋਈ।
ਕੱਖ ਨੀ।
ਪਾਣੀ ਅਸੀਂ ਸਵੇਰ ਜਦੋਂ ਉੱਠੇ ਨਾ, ਸਵੇਰ ਉੱਠੇ ਤਾਂ ਪਾਣੀ ਉਸ ਲਈ ਨਹੀਂ ਹੈ। ਫਿਰ ਅਸੀਂ ਥੋੜਾ ਲੇਟੀਏ, ਬਾਰਿਸ਼ ਲੱਗੀ ਸੀ। ਉਹਦੇ ਬਾਅਦ ਚ ਜਦੋਂ ਪਾਣੀ ਦੇਖਿਆ, ਪਾਣੀ ਪੂਰਾ ਭਰ ਗਿਆ ਸਾਰੇ ਘਰ ਦੇ ਵਿੱਚ ਪਾਣੀ, ਗੈਸ ਸਿਲੰਡਰ ਸਾਰੇ ਡੁੱਬੇ ਪਏ ਨੇ, ਰਾਸ਼ਨ ਪਾਣੀ ਸਾਰਾ ਬਰਬਾਦ ਹੋ ਗਿਆ ਕਮਰੇ 'ਚ।
ਉੱਥੇ ਰੋਟੀ ਪਕਾਈ, ਅੰਦਰ ਪਾਣੀ,
ਤੇ ਸਾਨੂੰ ਮੌਕਾ ਨਹੀਂ ਦਿੱਤਾ ਪਾਣੀ ਨੇ ਸਮਾਨ ਸਾਂਭਣ ਵਾਸਤੇ ਜੀ।
ਕੋਈ ਚਾਹ ਨਹੀਂ ਪੀਤਾ, ਕੱਖ ਵੀ ਨਹੀਂ।
ਤੇ ਮਰ ਕੇ ਅਸੀਂ ਆਪਣਾ ਸਰੀਰ ਕੱਢਿਆ ਆ, ਘਰ ਦੀ ਨੂੰ ਕੱਢਿਆ, ਮੈਂ ਫੈਮਿਲੀ ਨੂੰ ਕੱਢਿਆ ਬੜੀ ਮੁਸ਼ਕਲ।
ਕੀ ਮੰਗ ਕਰਦੇ ਹੋ ਇਸ ਵੇਲੇ?
ਮੰਗ ਜੀ ਦੇਖੋ ਜੀ, ਇਹ ਹੁਣ ਸਰਕਾਰਾਂ ਨੇ ਮੰਗ ਕਰਨੀ ਹੈ, ਜੋ ਸਾਡਾ ਨੁਕਸਾਨ ਹੋਇਆ ਮੌਕਾ ਦੇਖ ਸਕਦੇ ਨੇ ਤੇ ਦੋ ਸਪਰਨ ਹੈ ਉੱਤੇ ਸਾਡੇ ਬਣਨੇ ਚਾਹੀਦੇ।
ਸਾਡੇ ਸਪਾਰ ਬਣਨੇ ਚਾਹੀਦੇ ਨੇ।
ਹੁਣ ਵੀ ਇਹ ਗੱਲ ਹੋਣ ਡਈ ਸੀ, ਉੱਥੇ ਸਰਪੰਚ ਸਾਹਿਬ ਹੁੰਦੇ ਕੋਲ ਅਸੀਂ ਗਏ ਸੀ ਜਦੋਂ ਆਏ ਦੇ ਸੀ ਆਪਣੇ ਮੰਤਰੀ ਸਾਹਿਬ, ਅਸੀਂ ਆਖਿਆ ਜੀ ਉੱਤੋਂ ਦਾ ਸਪਰ ਵੱਜਣ, ਜਦੋਂ ਵੀ ਹਰ ਵਾਰੀ ਬਰਸਾਤ ਆਉਂਦੀ ਹੈ, ਹਰ ਵਾਰੀ ਪਾਣੀ ਤਰਦਾ ਆ।
ਹਾਂ, ਪਾਣੀ ਆ ਜਾਂਦਾ ਮੁਸ਼ਕਲ।
ਤੇ ਹੁਣ ਸਾਡੀ ਖੇਤੀਬਾੜੀ ਇੱਥੇ, ਅਸੀਂ ਪਿੰਡੋਂ ਇੱਥੇ ਆ ਗਏ ਦੇ ਆ, ਨਹੀਂ ਤੇ ਮੌਕਾ ਦੇਖਿਆ ਜਾਏ, ਮੇਰਾ ਕਮਰਾ ਪੂਰਾ ਸਮਾਨ ਨਾਲ ਭਰਿਆ, ਰਾਸ਼ਨ ਇੱਕ ਡਰਮ ਇਹਦਾ ਕਣਕ ਦਾ ਭਰਿਆ ਦਾ, ਸਿਲੰਡਰ, ਖਾਣ ਪੀਣ ਦਾ ਰਾਸ਼ਨ ਹੈ, ਰਾਹਣ ਬਾਹਣ ਦਾ ਸਭ।
ਪਾਣੀ ਅੰਦਰ ਵੜਿਆ। ਪਰ ਉਹ ਪਾਣੀ ਸਾਰੇ ਕਣਕ ਰੁੜੀ ਗਈ।
ਤੇ ਬੱਚੇ ਕੱਢਣਾ, ਗੁੜੀਆ ਸੀ ਉਹਨੂੰ ਕੱਢ ਦਿੱਤਾ ਅਸੀਂ, ਤਾਂ ਅਸੀਂ ਦੋਨੋਂ ਜੀ ਉਦਾਂ ਹੀ ਸਵੇਰ ਦੇ ਖੜੇ ਹਾਂ ਜੀ ਭੁੱਖੇ ਤ੍ਰਿਹਾਏ। ਕੋਈ ਨੇ ਸਾਡੇ ਕੋਈ ਖਬਰ ਨਹੀਂ ਲਈ ਕੋਈ ਕਿਸੇ ਨੇ।
ਆ ਸੁੱਤੇ ਦੇ ਵਿਚਾਰੇ।